ਅਕਾਲ, ਤੁਸੀਂ ਦੇਖ ਰਹੇ ਹੋ jagbani ਔਰ jagbani ਦੀ ਇਹ ਕਵਰੇਜ। ਅੱਜ ਅਸੀਂ ਪਹੁੰਚੇ ਆ, ਇਹ ਰਮਦਾਸ ਦਾ ਏਰੀਆ ਆ। ਇਹ ਜਿਹੜੇ ਚੌਂਕ 'ਚ ਮੈਂ ਖੜਾ ਆ, ਇੱਥੇ ਲੋਕ ਦੱਸਦੇ ਆ ਕਿ ਦੋ ਦਿਨ ਪਹਿਲਾਂ ਪਾਣੀ ਉਤਰ ਗਿਆ ਸੀਗਾ, ਪਰ ਪਾਣੀ ਹੁਣ ਫਿਰ ਤਕਰੀਬਨ ਦੋ ਦੋ ਫੁੱਟ ਚੜ ਗਿਆ। ਪੰਜਾਬ ਦਾ ਜੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਤੇ ਇਸ ਏਰੀਆ ਦਾ ਹੋਇਆ ਆ, ajnala, ਅੰਮ੍ਰਿਤਸਰ, ਰਮਦਾਸ, ਇਹਨਾਂ ਏਰੀਆ ਦੇ ਵਿੱਚ। ਉੱਥੇ ਜ਼ਮੀਨਾਂ ਦਾ ਰਕਬਾ ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਲੋਕ ਵੀ ਜਿਹੜੇ ਨੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਆ। ਆਹ ਤਸਵੀਰ ਤੁਹਾਨੂੰ ਦੱਸ ਰਹੀ ਹੋਏਗੀ, ਕਿਉਂਕਿ ਇਹ ਚੌਂਕ ਸਾਫ਼ ਹੋ ਗਿਆ ਸੀ, ਲੋਕਾਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਆਇਆ ਸੀਗਾ, ਪਰ ਅੱਜ ਇਹ ਦੁਬਾਰਾ ਤੋਂ ਪ੍ਰਭਾਵਿਤ ਹੋ ਗਿਆ। ਦੁਬਾਰਾ ਤੋਂ ਇਹਦੀ ਤਸਵੀਰ ਜਿਹੜੀ ਹੈ ਉਹ ਬਦਲ ਗਈ ਨਜ਼ਰ ਆ ਰਹੀ ਹੈ। ਇੱਥੇ ਅਸੀਂ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਆ ਵੀ ਇਹ ਦੋ ਦਿਨ ਪਹਿਲਾਂ, ਥੋੜੇ ਦਿਨ ਪਹਿਲਾਂ ਜਿਹੜਾ ਆ ਬਿਲਕੁਲ ਚੌਂਕ ਸਾਫ਼ ਹੋ ਗਿਆ ਸੀਗਾ, ਪਰ ਅੱਜ ਇਹ ਚੌਂਕ ਦੁਬਾਰਾ ਤੋਂ ਪ੍ਰਭਾਵਿਤ ਨਜ਼ਰ ਆਉਂਦਾ ਆ। ਔਰ ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ ਕਿ ਕਿਵੇਂ ਇਹ ਪੂਰੀਆਂ ਜਿਹੜੀਆਂ ਇਹ ਇਹ ਵਾਲਾ ਏਰੀਆ ਜਿਹੜਾ ਆ ਉਹ ਕਿੱਦਾਂ ਪ੍ਰਭਾਵਿਤ ਹੋ ਰਿਹਾ, ਹਰ ਕੋਈ ਇਸ ਦੀ ਗੱਲ ਕਰ ਰਿਹਾ ਔਰ ਕਿਵੇਂ ਆ। ਤੁਸੀਂ ਤੁਸੀਂ ਇੱਥੋਂ ਦੇ ਹੋ? ਇੱਥੇ ਦੇ ਹੋ? ਇਹ ਕਹਿੰਦੇ ਦੋ ਦਿਨ ਪਹਿਲਾਂ ਠੀਕ ਸੀਗਾ, ਇੱਥੇ ਪਾਣੀ ਨਹੀਂ ਸੀ ਚੌਂਕ 'ਚ।
ਹੈਗਾ ਸੀ, ਹੈਗਾ ਸੀ ਪਾਣੀ ਤੇ ਘਟ ਗਿਆ, ਫੇਰ ਹੁਣ ਵੱਧ ਗਿਆ ਜਦੋਂ ਮੀਂਹ ਪਿਆ।
ਹਾਂ, ਅੱਛਾ, ਫਿਰ ਦੁਬਾਰਾ ਵੱਧ ਗਿਆ। ਕਿੰਨਾ ਕੁ ਵਧਿਆ ਲੱਗਦਾ ਹੈ?
ਘੱਟ ਹੀ ਆ, ਘਟ ਗਿਆ ਪਾਣੀ।
ਘਟ ਗਿਆ ਅੱਗੇ ਨਾਲੋਂ ਪਾਣੀ?
ਹਾਂ, ਪਹਿਲਾਂ ਡੁੱਬਦੀ ਥੜੀ ਸਾਰੀ, ਹੁਣ ਬਹੁਤ ਜ਼ਿਆਦਾ ਘੱਟ ਆ।
ਹਾਂ, ਪਹਿਲਾਂ ਚੌਂਕ ਹੀ ਭਰਿਆ ਹੋਇਆ ਸੀਗਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਘੱਟ ਆ। ਉਹ ਉੱਥੇ ਪੰਪ ਤੇ ਕਰਾ ਸੀ, ਹੁਣ ਉਧਰੋਂ ਥੋੜਾ ਹੋ ਗਿਆ।
ਅੱਛਾ, ਅੱਗੇ ਨਾਲੋਂ ਘੱਟ ਆ, ਪਰ ਕਹਿੰਦੇ ਦੋ ਦਿਨ ਪਹਿਲਾਂ ਹੋਰ ਘੱਟ ਸੀਗਾ, ਪਰ ਅੱਜ ਫਿਰ ਦੁਬਾਰਾ ਤੋਂ ਭਰ ਗਿਆ। ਔਰ ਇਹ ਤਸਵੀਰ ਇਹ ਆ ਕਿ ਮੀਂਹ ਦੇ ਕਰਕੇ, ਹਾਲਾਂਕਿ ਹੁਣ ਮੀਂਹ ਜਿਹੜਾ ਆ ਉਹ ਤੋਂ ਥੋੜੀ ਜਿਹੀ ਰਾਹਤ ਆ, ਇਸ ਕਰਕੇ ਸ਼ਾਇਦ ਆਉਣ ਵਾਲੇ ਦਿਨਾਂ 'ਚ ਵੀ ਰਾਹਤ ਮਿਲ ਜਾਵੇ। ਇਹ ਰਮਦਾਸ ਦੀਆਂ ਤਸਵੀਰਾਂ। ਪਰ ਇੱਕ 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 ਚੀਜ਼ ਤੁਸੀਂ ਇੱਥੇ ਨੋਟਿਸ ਕਰਿਓ ਵੀ ਇਹ ਟਰਾਲੀਆਂ ਗਚਾ ਗਚ ਗਚਾ ਗਚ ਜਾਣ ਡੀਆਂ ਨੇ। ਇਹ ਉਹ ਲੋਕ ਨੇ ਜਿਹੜੇ ਪੰਜਾਬ ਦੇ ਲਈ ਖੜਦੇ ਨੇ, ਪਰ ਹੁਣ ਤਰਤੀਬ ਕਹਿੰਦੇ ਬਹੁਤ ਜ਼ਰੂਰੀ ਹੈ, ਕਿਉਂਕਿ ਟਰਾਲੀਆਂ ਵੀ ਜਾਣ, ਲੋਕ ਵੀ ਜਾਣ ਔਰ ਇਹ ਸੇਵਾ ਵੀ ਜਾਵੇ, ਪਰ ਇੱਕ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦਾ ਮੁੜ ਵਸੇਬਾ ਵੀ ਕਰਨਾ ਆ। ਸੋ ਮੈਂ ਅੱਜ ਪੂਰਾ ਦਿਨ ਅਸੀਂ ਤੁਹਾਨੂੰ ਇਸ ਜਗ੍ਹਾ ਤੋਂ ਕਵਰ ਕਰਾਂਗੇ, ਅੰਦਰਲੇ ਪਿੰਡਾਂ ਦਾ ਹਾਲ ਦੱਸਾਂਗੇ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਸਾਹਿਬ ਸਿੰਘ ਦੇ ਨਾਲ। ਅਕਾਲ, ਤੁਸੀਂ ਦੇਖ ਰਹੇ ਹੋ jagbani ਔਰ jagbani ਦੀ ਇਹ ਕਵਰੇਜ। ਅੱਜ ਅਸੀਂ ਪਹੁੰਚੇ ਆ, ਇਹ ਰਮਦਾਸ ਦਾ ਏਰੀਆ ਆ। ਇਹ ਜਿਹੜੇ ਚੌਂਕ 'ਚ ਮੈਂ ਖੜਾ ਆ, ਇੱਥੇ ਲੋਕ ਦੱਸਦੇ ਆ ਕਿ ਦੋ ਦਿਨ ਪਹਿਲਾਂ ਪਾਣੀ ਉਤਰ ਗਿਆ ਸੀਗਾ, ਪਰ ਪਾਣੀ ਹੁਣ ਫਿਰ ਤਕਰੀਬਨ ਦੋ ਦੋ ਫੁੱਟ ਚੜ ਗਿਆ। ਪੰਜਾਬ ਦਾ ਜੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਤੇ ਇਸ ਏਰੀਆ ਦਾ ਹੋਇਆ ਆ, ajnala, ਅੰਮ੍ਰਿਤਸਰ, ਰਮਦਾਸ, ਇਹਨਾਂ ਏਰੀਆ ਦੇ ਵਿੱਚ। ਉੱਥੇ ਜ਼ਮੀਨਾਂ ਦਾ ਰਕਬਾ ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਲੋਕ ਵੀ ਜਿਹੜੇ ਨੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਆ। ਆਹ ਤਸਵੀਰ ਤੁਹਾਨੂੰ ਦੱਸ ਰਹੀ ਹੋਏਗੀ, ਕਿਉਂਕਿ ਇਹ ਚੌਂਕ ਸਾਫ਼ ਹੋ ਗਿਆ ਸੀ, ਲੋਕਾਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਆਇਆ ਸੀਗਾ, ਪਰ ਅੱਜ ਇਹ ਦੁਬਾਰਾ ਤੋਂ ਪ੍ਰਭਾਵਿਤ ਹੋ ਗਿਆ। ਦੁਬਾਰਾ ਤੋਂ ਇਹਦੀ ਤਸਵੀਰ ਜਿਹੜੀ ਹੈ ਉਹ ਬਦਲ ਗਈ ਨਜ਼ਰ ਆ ਰਹੀ ਹੈ। ਇੱਥੇ ਅਸੀਂ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਆ ਵੀ ਇਹ ਦੋ ਦਿਨ ਪਹਿਲਾਂ, ਥੋੜੇ ਦਿਨ ਪਹਿਲਾਂ ਜਿਹੜਾ ਆ ਬਿਲਕੁਲ ਚੌਂਕ ਸਾਫ਼ ਹੋ ਗਿਆ ਸੀਗਾ, ਪਰ ਅੱਜ ਇਹ ਚੌਂਕ ਦੁਬਾਰਾ ਤੋਂ ਪ੍ਰਭਾਵਿਤ ਨਜ਼ਰ ਆਉਂਦਾ ਆ। ਔਰ ਫਿਲਹਾਲ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਅਸੀਂ ਲੈ ਕੇ ਆ ਰਹੇ ਹਾਂ ਕਿ ਕਿਵੇਂ ਇਹ ਪੂਰੀਆਂ ਜਿਹੜੀਆਂ ਇਹ ਇਹ ਵਾਲਾ ਏਰੀਆ ਜਿਹੜਾ ਆ ਉਹ ਕਿੱਦਾਂ ਪ੍ਰਭਾਵਿਤ ਹੋ ਰਿਹਾ, ਹਰ ਕੋਈ ਇਸ ਦੀ ਗੱਲ ਕਰ ਰਿਹਾ ਔਰ ਕਿਵੇਂ ਆ।
ਤੁਸੀਂ ਤੁਸੀਂ ਇੱਥੋਂ ਦੇ ਹੋ? ਇੱਥੇ ਦੇ ਹੋ? ਇਹ ਕਹਿੰਦੇ ਦੋ ਦਿਨ ਪਹਿਲਾਂ ਠੀਕ ਸੀਗਾ, ਇੱਥੇ ਪਾਣੀ ਨਹੀਂ ਸੀ ਚੌਂਕ 'ਚ।
ਹੈਗਾ ਸੀ, ਹੈਗਾ ਸੀ ਪਾਣੀ ਤੇ ਘਟ ਗਿਆ, ਫੇਰ ਹੁਣ ਵੱਧ ਗਿਆ ਜਦੋਂ ਮੀਂਹ ਪਿਆ।
ਹਾਂ। ਅੱਛਾ, ਫਿਰ ਦੁਬਾਰਾ ਵੱਧ ਗਿਆ। ਕਿੰਨਾ ਕੁ ਵਧਿਆ ਲੱਗਦਾ ਹੈ?
ਘੱਟ ਹੀ ਆ, ਘਟ ਗਿਆ ਪਾਣੀ।
ਘਟ ਗਿਆ ਅੱਗੇ ਨਾਲੋਂ ਪਾਣੀ।
ਹਾਂ, ਪਹਿਲਾਂ ਡੁੱਬਦੀ ਖੜੀ ਸਾਰੀ।
ਹਾਂ, ਪਹਿਲਾਂ ਚੌਂਕ ਹੀ ਭਰਿਆ ਹੋਇਆ ਸੀਗਾ।
ਹੁਣ ਬਹੁਤ ਜ਼ਿਆਦਾ ਘੱਟ ਆ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਘੱਟ ਆ। ਉਹ ਉੱਥੇ ਪੰਪ ਤੇ ਕਿਹੜਾ ਸੀ, ਹੁਣ ਉਧਰੋਂ ਥੋੜਾ ਹੋ ਗਿਆ।
ਅੱਛਾ, ਅੱਗੇ ਨਾਲੋਂ ਘੱਟ ਆ, ਪਰ ਕਹਿੰਦੇ ਦੋ ਦਿਨ ਪਹਿਲਾਂ ਅ, ਹੋਰ ਘੱਟ ਸੀਗਾ, ਪਰ ਅੱਜ ਫਿਰ ਦੁਬਾਰਾ ਤੋਂ ਭਰ ਗਿਆ।
ਹਾਂਜੀ।
ਔਰ ਇਹ ਤਸਵੀਰ ਅ, ਇਹ ਆ ਕਿ ਮੀਂਹ ਦੇ ਕਰਕੇ, ਹਾਲਾਂਕਿ ਹੁਣ ਮੀਂਹ ਜਿਹੜਾ ਆ ਉਹ ਤੋਂ ਥੋੜੀ ਜਿਹੀ ਰਾਹਤ ਆ, ਇਸ ਕਰਕੇ ਸ਼ਾਇਦ ਆਉਣ ਵਾਲੇ ਦਿਨਾਂ 'ਚ ਵੀ ਰਾਹਤ ਮਿਲ ਜਵੇ। ਇਹ ਰਮਦਾਸ ਦੀਆਂ ਤਸਵੀਰਾਂ। ਪਰ ਇੱਕ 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 ਚੀਜ਼ ਤੁਸੀਂ ਇੱਥੇ ਨੋਟਿਸ ਕਰਿਓ ਵੀ ਇਹ ਟਰਾਲੀਆਂ ਗਚਾ ਗਚ ਗਚਾ ਗਚ ਜਾਣ ਡੀਆਂ ਨੇ। ਇਹ ਉਹ ਲੋਕ ਨੇ ਜਿਹੜੇ ਪੰਜਾਬ ਦੇ ਲਈ ਖੜਦੇ ਨੇ, ਪਰ ਹੁਣ ਤਰਤੀਬ ਕਹਿੰਦੇ ਬਹੁਤ ਜ਼ਰੂਰੀ ਹੈ, ਕਿਉਂਕਿ ਅ, ਟਰਾਲੀਆਂ ਵੀ ਜਾਣ, ਲੋਕ ਵੀ ਜਾਣ ਔਰ ਇਹ ਸੇਵਾ ਵੀ ਜਾਵੇ, ਪਰ ਇੱਕ ਤਰੀਕੇ ਦੇ ਨਾਲ, ਕਿਉਂਕਿ ਇਹਨਾਂ ਦਾ ਮੁੜ ਵਸੇਬਾ ਵੀ ਕਰਨਾ ਆ। ਸੋ ਮੈਂ ਅ, ਅੱਜ ਪੂਰਾ ਦਿਨ ਅਸੀਂ ਤੁਹਾਨੂੰ ਇਸ ਜਗ੍ਹਾ ਤੋਂ ਕਵਰ ਕਰਾਂਗੇ, ਅੰਦਰਲੇ ਪਿੰਡਾਂ ਦਾ ਹਾਲ ਦੱਸਾਂਗੇ। ਮੈਂ ਜਤਿੰਦਰ ਸਿੰਘ ਖਹਿਰਾ ਆਪਣੇ ਸਹਿਯੋਗੀ ਕੈਮਰਾਮੈਨ ਸਾਹਿਬ ਸਿੰਘ ਦੇ ਨਾਲ।